ਆਪਣੇ ਬਰੀਆ ਸਕੂਲ ਦੇ ਬੱਚਿਆਂ ਨੇ ਮੈਥ ਦੀਆਂ Boliyan ਤਿਆਰ ਕੀਤੀਆਂ ਹੋਈਆਂ ਹੈਗੀਆਂ, ਤਾਂ ਉਹ ਸਾਰੇ ਧਿਆਨ ਨਾਲ ਸੁਣਿਓ। ਜੋ ਵੀ ਸਾਈਨ ਵਗੈਰਾ ਯੂਜ਼ ਕਰਦੇ ਹੈਗੇ ਆਪਾਂ ਮੈਥ ਦੇ, ਉਹਨਾਂ ਨੂੰ Boliyan 'ਚ ਪੇਸ਼ ਕੀਤਾ ਗਿਆ ਹੋਏਗਾ। ਇਹ ਬੱਚੇ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹੈਗੇ ਆ। ਲਓ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਕੂਲ ਆਫ ਐਮੀਨੈਂਸ ਬਰੀਵਾਲਾ ਦੀਆਂ ਵਿਦਿਆਰਥਣਾਂ ਗਣਿਤ ਮੇਲੇ ਦੇ ਸੰਬੰਧ ਵਿੱਚ ਗਣਿਤ ਫਾਰਮੂਲਿਆਂ ਨੂੰ Boliyan ਰਾਹੀਂ ਪੇਸ਼ ਕਰਨ ਜਾ ਰਹੀਆਂ ਹਨ। ਬੱਲੇ ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ, ਬੱਲੇ ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ, ਬੱਲੇ ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ। ਉੱਠ ਖੜ ਬੀਬਾ, ਚੱਕ ਲੈ ਕਿਤਾਬ, ਪੜੋ ਪੰਜਾਬ, ਪੜਾਓ ਪੰਜਾਬ,
ਕਰ ਲੋ ਹਿਸਾਬ ਕਿਤਾਬ।
ਨੀ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ, ਬੱਲੇ ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ। ਕੋਣ ਤ੍ਰਿਕੋਣ ਹੁੰਦੇ ਨੇ ਭਿੰਨ, ਅੰਸ਼ ਹਰ ਤੋਂ ਬਣਦੀ ਭਿੰਨ, ਗਣਿਤ ਵੀ ਬਣ ਜਾਂਦਾ ਏ ਸੌਖਾ, ਪੜੋ ਤਾਂ ਇਸ ਨੂੰ ਹਰ ਇੱਕ ਦਿਨ। ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ, ਸ਼ਾਵਾ ਬਈ ਹੁਣ ਜਾਗੋ ਆਇਆ, ਬੱਲੇ ਬਈ ਹੁਣ ਜਾਗੋ ਆਇਆ। ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਸੀ, ਕੀ ਖੱਟ ਲਿਆਂਦਾ?
ਬਰਸੀ ਖਟਣ ਗਿਆ
ਖੱਟ ਕੇ ਲਿਆਂਦਾ ਅੰਬ ਨੱਬੇ ਡਿਗਰੀ ਦੇ, ਕੋਣ ਨੂੰ ਕਹਿੰਦੇ ਲੰਬ ਕੋਣ ਨੂੰ ਕਹਿੰਦੇ ਲੰਬ ਨੱਬੇ ਡਿਗਰੀ ਦੇ, ਕੋਣ ਨੂੰ ਕਹਿੰਦੇ ਲੰਬ, ਕੋਣ ਨੂੰ ਕਹਿੰਦੇ ਲੰਬ।
ਨੱਬੇ ਡਿਗਰੀ ਦੇ,
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਪੱਤ ਰੋਮਨ ਅੰਕਾਂ ਵਿੱਚ, ਚਿੰਨ੍ਹ ਵਰਤੀ ਦੇ ਸੱਤ, ਰੋਮਨ ਅੰਕਾਂ ਵਿੱਚ ਚਿੰਨ੍ਹ ਵਰਤੀ ਦੇ ਸੱਤ, ਰੋਮਨ ਅੰਕਾਂ ਵਿੱਚ ਚਿੰਨ੍ਹ ਵਰਤੀ ਦੇ ਸੱਤ, ਰੋਮਨ ਅੰਕਾਂ ਵਿੱਚ ਚਿੰਨ੍ਹ ਵਰਤੀ ਦੇ ਸੱਤ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਚੱਕਰ ਦਾ ਘੇਰਾ ਟੂ ਪਾਈ ਆਰ, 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 ਟੂ ਪਾਈ ਆਰ। ਕਲੀ ਕਲੀ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਪਾਈ ਬਟਾ ਸੱਤ ਮੁੱਲ ਮੰਨਿਆ ਜਾਵੇ ਪਾਈ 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 ਦਾ। ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਕੀ ਖੱਟ ਲਿਆਂਦਾ? ਉਹ ਖੱਟ ਕੇ ਲਿਆਂਦੀ ਲੱਸੀ। ਤ੍ਰਿਕੋਣ ਦੇ ਕੋਣਾਂ ਦਾ ਜੋੜ ਹੁੰਦਾ ਏ ਇੱਕ ਸੌ ਅੱਸੀ, ਤ੍ਰਿਕੋਣ ਦੇ ਕੋਣਾਂ ਦਾ ਜੋੜ ਹੁੰਦਾ ਏ ਇੱਕ ਸੌ ਅੱਸੀ। ਆਏ ਨੀ ਮੇਲਣੇ, ਜਾਏ ਨੀ ਮੇਲਣੇ, ਆਏ ਨੀ ਮੇਲਣੇ, ਜਾਏ ਨੀ ਮੇਲਣੇ, ਗਣਿਤ ਦਾ ਸਵਾਲ ਸਮਝ ਆਏ ਨੀ ਮੇਲਣੇ, ਪਾਈ ਦਾ ਮੁੱਲ ਪੱਲੇ ਪਾਈ ਨੀ ਮੇਲਣੇ, ਪਾਈ ਦਾ ਮੁੱਲ ਪੱਲੇ ਪਾਈ ਨੀ ਮੇਲਣੇ, ਪਾਈ ਦਾ ਮੁੱਲ ਪੱਲੇ ਪਾਈ ਨੀ ਮੇਲਣੇ। ਰਾਈ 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 ਹੜਿੱਪਾ, ਰਾਈ ਰਾਈ ਰਾਈ, ਆਇਤ ਦਾ ਖੇਤਰਫਲ ਲੰਬਾਈ ਗੁਣਾ ਚੌੜਾਈ, ਆਇਤ ਦਾ ਖੇਤਰਫਲ ਲੰਬਾਈ ਗੁਣਾ ਚੌੜਾਈ, ਆਇਤ ਦਾ ਖੇਤਰਫਲ ਮੇਜ਼ ਨੂੰ ਇੰਗਲਿਸ਼ ਚ ਕਹਿੰਦੇ ਟੇਬਲ, ਮੇਜ਼ ਨੂੰ ਇੰਗਲਿਸ਼ ਚ ਕਹਿੰਦੇ ਟੇਬਲ, ਕੁਰਸੀ ਨੂੰ ਕਹਿੰਦੇ ਚੇਅਰ, ਕੁਰਸੀ ਨੂੰ ਕਹਿੰਦੇ ਚੇਅਰ। ਚੱਕਰ ਦਾ ਖੇਤਰਫਲ ਪਾਈ ਆਰ ਸਕੁਅਰ, ਚੱਕਰ ਦਾ ਖੇਤਰਫਲ ਪਾਈ ਆਰ ਸਕੁਅਰ, ਚੱਕਰ ਦਾ ਖੇਤਰਫਲ ਪਾਈ ਆਰ ਸਕੁਅਰ, ਪਾਈ ਆਰ ਸਕੁਅਰ। ਜੇ ਕੁੜੀਏ ਤੂੰ ਨਾ ਚਮਕਾਉਣਾ, ਜੇ ਕੁੜੀਏ ਤੂੰ ਨਾ ਚਮਕਾਉਣਾ, ਨਕਲ ਦਾ ਖਹਿੜਾ ਛੱਡ ਕੁੜੀਏ, ਨੀ ਤੂੰ ਪੜ੍ਹ ਲੈ ਗਣਿਤ ਕੰਮ ਛੱਡ ਕੁੜੀਏ, ਨੀ ਤੂੰ ਪੜ੍ਹ ਲੈ ਗਣਿਤ ਕੰਮ ਛੱਡ ਕੁੜੀਏ, ਨੀ ਤੂੰ ਪੜ੍ਹ ਲੈ ਗਣਿਤ ਕੰਮ ਛੱਡ ਕੁੜੀਏ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਵਰਗਾਂ ਦੀਆਂ ਭੁਜਾਵਾਂ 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 ਚਾਰ। ਜੇ ਜੱਟੀਏ ਜੱਟ ਪੜ੍ਹਨੇ ਪਾਉਣ, ਜੇ ਜੱਟੀਏ ਜੱਟ ਪੜ੍ਹਨੇ ਪਾਉਣ, ਪੜ੍ਹਨੇ ਪਾਈ ਸਕੂਲੇ, ਪੜ੍ਹਨੇ ਪਾਈ ਸਕੂਲੇ। ਪਹਿਲਾਂ ਤਾਂ ਜੱਟ ਨੂੰ ਪਹਾੜੇ ਸਿਖਾਈ, ਫੇਰ ਸਿਖਾਈ ਫਾਰਮੂਲੇ। ਪਹਿਲਾਂ ਤਾਂ ਜੱਟ ਨੂੰ ਪਹਾੜੇ ਸਿਖਾਈ, ਫੇਰ ਸਿਖਾਈ ਫਾਰਮੂਲੇ। ਜੱਟੀਏ ਕਰ ਹੰਬਲਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਕਰ ਹੰਬਲਾ ਬਰਾਬਰ ਬੋਲੇ, ਜੱਟੀਏ ਕਰ ਹੰਬਲਾ ਜੱਟ ਫੇਰ ਨਾ ਬਰਾਬਰ ਬੋਲੇ। ਕੁੜੀ ਨੂੰ ਚਨਨ ਸਿਆ ਗਣਿਤ ਸਿਖਾ, ਕੁੜੀ ਨੂੰ ਚਨਨ ਸਿਆ ਗਣਿਤ ਸਿਖਾ, ਸਾਰੇ ਟੱਬਰ ਨੂੰ ਹਿਸਾਬ ਸਿਖਾਊਗੀ, ਸਾਰੇ ਟੱਬਰ ਨੂੰ ਹਿਸਾਬ ਸਿਖਾਊਗੀ, ਗੁਣ ਤੇਰੇ ਵਿੱਚ ਨਨ ਸਿਆ ਗਾਊਗੀ, ਗੁਣ ਤੇਰੇ ਵਿੱਚ ਨਨ ਸਿਆ ਗਾਊਗੀ। ਫੇਰ ਆਵਾਂਗੇ ਜੀ ਅਸੀਂ, ਫੇਰ ਆਵਾਂਗੇ, ਫੇਰ ਆਵਾਂਗੇ ਜੀ ਅਸੀਂ, ਫੇਰ ਆਵਾਂਗੇ। ਪੜ੍ਹ ਕੇ ਗਣਿਤ ਜਦੋਂ ਹੋਏ ਸਾਰੇ ਪਾਸ, ਪੜ੍ਹ ਕੇ ਗਣਿਤ ਜਦੋਂ ਹੋਏ ਸਾਰੇ ਪਾਸ, ਜਦੋਂ ਗਣਿਤ ਮੇਲਾ ਆਊ ਅਸੀਂ ਫੇਰ ਆਵਾਂਗੇ, ਜਦੋਂ ਗਣਿਤ ਮੇਲਾ ਆਊ ਅਸੀਂ ਫੇਰ ਆਵਾਂਗੇ ਜੀ, ਅਸੀਂ ਫੇਰ ਆਵਾਂਗੇ ਜੀ, ਅਸੀਂ ਫੇਰ ਆਵਾਂਗੇ। ਧੰਨਵਾਦ।